ਵੱਡੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਵਿਅਕਤੀ ਦੇ ਵੱਲੋਂ ਮਹਿਲਾ ਤੇ ਉਸਦੇ ਬੱਚਿਆਂ ਨੂੰ ਅੱਗ ਲਗਾ ਦਿੱਤੀ ਗਈ ਹੈ। ਮਹਿਲਾ ਦੀ ਹਾਲਤ ਇਸ ਵਕਤ ਗੰਭੀਰ ਰੂਪ ਦੇ ਵਿੱਚ ਬਣੀ ਹੋਈ ਹੈ। ਮਹਿਲਾ ਨੂੰ ਇਲਾਜ ਦੇ ਲਈ ਡੀਐਮਸੀ ਲੁਧਿਆਣਾ ਦੇ ਵਿਖੇ ਦਾਖਲ ਕਰਵਾਇਆ ਗਿਆ। ਸਭ ਤੋਂ ਪਹਿਲਾਂ ਮਹਿਲਾ ਜਿਸ ਵਕਤ ਝੁਲਸਦੀ ਹੈ ਤਾਂ ਬੱਚਾ ਸਮੇਤ ਮਹਿਲਾ ਨੂੰ ਜਲੰਧਰ ਦੇ ਸਿਵਲ ਹਸਪਤਾਲ ਵਿਖੇ ਲਿਆਂਦਾ ਜਾਂਦਾ ਹੈ ਤੇ ਜਿਸ ਤੋਂ ਬਾਅਦ ਉੱਥੇ ਵੀ ਉਹਨਾਂ ਨੂੰ ਇਲਾਜ ਨਹੀਂ ਮਿਲ ਪਾਉਂਦਾ, ਜਿਸ ਤੋਂ ਬਾਅਦ ਉਹਨਾਂ ਨੂੰ ਡੀਐਮਸੀ ਲੁਧਿਆਣਾ ਸ਼ਿਫਟ ਕਰ ਦਿੱਤਾ ਜਾਂਦਾ ਹੈ। ਦੱਸਦੇ ਕਿ ਇੱਕ ਵਿਅਕਤੀ ਜਿਹੜਾ ਕਿ ਘਰ ਸਬਜ਼ੀ ਦੇਣ ਆਉਂਦਾ ਸੀ, ਉਸ ਦੇ ਵੱਲੋਂ ਵਿਆਹ ਦਾ ਪ੍ਰਸਤਾਵ ਮਹਿਲਾ ਦੇ ਅੱਗੇ ਰੱਖਿਆ ਜਾਂਦਾ ਹੈ। ਜਦੋਂ ਮਹਿਲਾ ਇਸ ਦਾ ਵਿਰੋਧ ਕਰਦੀ ਹੈ, ਵਿਰੋਧ ਵਜੋਂ ਮਹਿਲਾ ਉਸ ਦੇ ਥੱਪੜ ਜੜ ਦਿੰਦੀ ਹੈ ਤਾਂ ਉਸ ਤੋਂ ਬਾਅਦ ਗੁੱਸੇ ਵਿੱਚ ਆ ਕੇ ਵਿਅਕਤੀ ਦੀਵਾਰ ਟੱਪ ਕੇ ਘਰ ਦੇ ਅੰਦਰ ਦਾਖਲ ਹੁੰਦਾ ਤੇ ਪੈਟਰੋਲ ਦੀ ਬੋਤਲ ਸੁੱਟ ਕੇ ਅੱਗ ਲਗਾ ਦਿੰਦਾ ਹੈ। ਦੱਸਦੇ ਕਿ ਮਹਿਲਾ ਦੇ ਪਤੀ ਦੀ ਮੌਤ ਹੋ ਚੁੱਕੀ ਹੈ, ਪਰ ਇਸ ਕਾਸੇ ਤੋਂ ਬਾਅਦ ਵੀ ਉਹ ਵਿਅਕਤੀ ਜਿਹੜਾ ਵਿਆਹ ਦੇ ਲਈ ਉਸ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ, ਦਬਾਅ ਬਣਾ ਰਿਹਾ ਸੀ, ਜਦੋਂ ਮਹਿਲਾ ਵੱਲੋਂ ਵਿਰੋਧ ਕੀਤਾ ਗਿਆ ਤਾਂ ਉਸ ਦੇ ਵੱਲੋਂ ਅੱਗ ਲਗਾ ਦਿੱਤੀ ਗਈ। ਮਹਿਲਾ ਦੀ ਹਾਲਤ ਗੰਭੀਰ ਰੂਪ ਦੇ ਵਿੱਚ ਬਣੀ ਹੋਈ ਹੈ। ਪਰਿਵਾਰਕ ਜੀਆਂ ਦੇ ਵੱਲੋਂ ਕਾਫੀ ਰੋਸ ਜਿਹੜਾ ਜਤਾਇਆ ਜਾ ਰਿਹਾ। ਆਓ ਤੁਹਾਨੂੰ ਸੁਣਾਉਂਦੇ ਹਾਂ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ।
ਮੈਮ, ਕੀ ਨਾਮ ਹੈ ਜੀ ਤੁਹਾਡਾ? ਕੀ ਗੱਲ ਕੀ ਹੋਈ ਸੀਗੀ ਅੱਜ ਜਿਹੜੀ?
ਸਰ, ਕੁਛ ਨਹੀਂ, ਕਿਰਾਏ ਤੇ ਬੇਟੀ ਰਹਿੰਦੀ ਸੀਗੀ।
ਜੀ।
ਕਿਰਾਏ ਤੇ ਰਹਿੰਦੀ ਸੀਗੀ ਬੇਟੀ।
ਜੀ।
ਤੇ ਮਾਲਕ ਮਕਾਨ ਆ ਨਾ ਜਿਹੜੇ, ਉਹ ਨਾ ਸਬਜ਼ੀ ਦੇਣ ਆਂਦਾ ਸੀ ਮੋਟਰਸਾਈਕਲ ਤੇ ਉਹਨਾਂ ਨੂੰ, ਮਾਲਕ ਮਕਾਨਾਂ ਨੂੰ ਵੀ।
ਜੀ।
ਤੇ ਵਿੱਚੋਂ ਬੇਟੀ ਵੀ ਲੈ ਲੈਂਦੀ ਸੀ ਸਬਜ਼ੀ।
ਜੀ।
ਤੇ ਅੱਜ ਇਹ ਬੇਟੀ ਕਰਦੀ ਆ ਜੋਬ।
ਜੀ।
ਤੇ ਅੱਜ 7:15 ਵਜੇ ਮੇਰੇ ਘਰੋਂ ਆਪਣੇ ਘਰ ਗਈ ਤੇ ਸਬਜ਼ੀ ਵਾਲਾ ਆ ਕੇ ਇਹਨੂੰ ਕਹਿੰਦਾ, "ਮੇਰੇ ਨਾਲ ਵਿਆਹ ਕਰਾ।" ਇਹਨੇ ਥੱਪੜ ਮਾਰਿਆ ਉਹਦੇ, ਤੇ ਉਹਨੇ ਥੱਪੜ ਦੀ ਵਜ੍ਹਾ ਨਾਲ ਨਾ ਅੱਗ ਪੈਟਰੋਲ ਪਾ ਕੇ ਲਾਤੀ।
ਕੌਣ ਹੈ ਵਿਅਕਤੀ ਜਿਹਦੇ ਵੱਲੋਂ ਅੱਗ ਲਗਾਈ?
ਘਰ ਲੈ ਕੇ ਆਂਦਾ ਸੀ ਸਬਜ਼ੀ, ਏਦਾਂ ਰੇਹੜੀ ਲੈ ਕੇ ਆਂਦੇ ਜਾਂ?
ਮਾਲਕ ਮਕਾਨਾਂ ਨੂੰ ਸਬਜ਼ੀ ਦੇਣ ਆਂਦਾ ਸੀ, ਕਮਰਾ ਵੀ ਸਾਨੂੰ ਉਹਨੇ ਹੀ ਦਵਾਇਆ ਸੀ।
ਅੱਛਾ, ਉਹਨੇ ਦਵਾਇਆ ਸੀਗਾ।
ਕਿੰਨੇ ਸਮੇਂ ਤੋਂ ਜਿਹੜੀ ਬੇਟੀ ਤੁਹਾਡੀ ਉੱਥੇ ਰਹਿ ਰਹੀ?
5 ਮਹੀਨਿਆਂ ਤੋਂ।
ਅੱਛਾ, 5 ਮਹੀਨਿਆਂ ਤੋਂ ਉੱਥੇ ਰਹਿ ਰਹੀ ਸੀ।
ਮੇਰੇ ਕੋਲ ਹੀ ਰਹਿੰਦੀ ਸੀ।
ਜੀ।
ਬੇਟੀ ਆ ਮੇਰੀ।
ਤੇ 5 ਮਹੀਨਿਆਂ ਤੋਂ ਵੀ ਅਲੱਗ ਲੈ ਰਹੀ ਸੀ, ਚਲੋ ਜਿੱਦਾਂ ਹੁੰਦਾ।
ਕਿਰਾਏ ਤੇ।
ਕੀ ਹਾਲਾਤ ਹੈ ਹੁਣ?
ਘਰ ਤੁਸੀਂ ਜਾਓ ਉਹਦੇ ਨਾਲ, ਟੋਨੀ ਨਾਲ ਉੱਥੇ ਬਹਿ ਕੇ ਗੱਡੀ 'ਚ, ਮੈਂ ਉਹ ਬਾਕੀ ਕਰਾਵਾਂ ਜਾ ਕੇ ਦੇਖਾਂ।
ਤੇ ਹੁਣ ਹਾਲਾਤ ਕੀ ਹੈ ਬੇਟੀ ਦੇ ਤੁਹਾਡੀ ਦੇ?
ਮੁੰਡਾ ਪਤਾ ਨਹੀਂ ਸੱਪਣਾ ਲੈ ਗਿਆ। ਸਰ, ਗੱਡੀ ਜਾ ਰਹੀ, ਬੇਟੀ ਦੀ ਕੰਡੀਸ਼ਨ ਖਰਾਬ ਹੈ।
ਖਰਾਬ ਹੈ।
ਭਾਈ, ਸਾਡੇ ਪੇਸ਼ੈਂਟ ਨੂੰ ਅਸੀਂ ਪੇਸ਼ੈਂਟ ਦਾਖਲ ਕੀਤਾ। ਪੇਸ਼ੈਂਟ ਦਾ ਮਤਲਬ ਕੀ ਹੁੰਦਾ ਹੈ? ਇਹਨਾਂ ਨੇ ਥਾਂ ਬਣਾਉਣਾ। ਉੱਤੋਂ ਸਾਨੂੰ ਕਹਿੰਦੇ ਤੁਸੀਂ ਕੱਪੜੇ ਚੇਂਜ ਕਰੋ ਇਹਦੇ, ਸਾਨੂੰ ਕਹਿੰਦੇ ਤੁਸੀਂ ਇਹਨੂੰ ਬਿਠਾਓ। ਅਸੀਂ ਪਾਗਲ ਇੱਥੇ ਬੈਠੇ ਆ? ਅਸੀਂ ਨਹੀਂ ਇਹਨਾਂ ਤਨਖਾਹਾਂ ਕਾਹਤੋਂ ਦੇ ਰਹੇ ਇਹਨਾਂ ਨੂੰ? ਫ੍ਰੀ ਖਾਤੋਂ ਦੇ ਰਹੇ ਆ? ਇਨਕਮ ਟੈਕਸ ਅਸੀਂ ਭਰੀਦਾ ਵਾ, ਸਾਡੇ ਸਿਰ ਤੋਂ ਤਨਖਾਹਾਂ ਇਹ ਲੜੇ ਕਾਹਤੋਂ ਲੈ ਰਹੇ ਇੱਥੇ? ਵਿਹਲੇ ਬਹਿ ਕੇ ਲੈ ਰਹੇ ਇੱਥੇ, ਹੈਂ?
ਮਤਲਬ ਤੁਹਾਨੂੰ ਕਹਿ ਕੱਪੜੇ ਵੀ ਤੁਸੀਂ ਬਦਲੋ ਤੇ ਬਿਠਾਓ ਵੀ ਤੁਸੀਂ।
ਪਾਗਲ ਕੀਤਾ ਇਹਨਾਂ ਨੇ ਸਾਨੂੰ। ਸਾਨੂੰ ਪਾਗਲ ਕੀਤਾ ਹੈ ਇਹਨਾਂ ਨੇ। ਉੱਤੋਂ ਜੇ ਤੁਹਾਡੇ ਕੋਲ
ਵੀ ਆਪ ਹੀ ਪਾਈ ਹੁਣ ਕੁੜੀ।
ਉਹਦੇ ਉੱਤੇ ਐਂਬੂਲੈਂਸ।
ਜੇ ਤੁਹਾਡੇ ਕੋਲ ਵੈਂਟੀਲੇਟਰ ਹੀ ਹੈ ਨਹੀਂ ਹੈ ਤਾਂ ਫਿਰ ਬੰਦ ਕਰ ਦਿਓ, ਫਿਰ ਹਸਪੀਟਲ ਹੀ ਬੰਦ ਕਰ ਦਿਓ, ਸਰਕਾਰੀ ਹਸਪੀਟਲ ਵੈਂਟੀਲੇਟਰ। ਹਾਲੇ ਪਰਸੋਂ ਚੌਥ ਤਿੰਨ ਮਰੀਜ਼ ਮਰੇ ਭਾਈ ਸਾਡੇ ਆਕਸੀਜਨ ਕਰਕੇ।
ਜੀ।
ਤਿੰਨ ਮਰੀਜ਼ ਮਰੇ ਨਾ, ਇਹਨਾਂ ਦੀ ਬਦੌਲਤ ਹੀ ਮਰੇ ਆ। ਹੁਣ ਸਾਨੂੰ ਕਹਿੰਦੇ ਵੈਂਟੀਲੇਟਰ ਹੀ ਹੈ ਨਹੀਂ ਆ। ਕਾਹਦੇ ਵਾਸਤੇ ਨਹੀਂ ਹੈ ਨਹੀਂ ਆ? ਉਹ ਤੁਹਾਡੀ ਸਿਰਦਰਦੀ ਹੈ ਵੈਂਟੀਲੇਟਰ? ਪੈਸੇ ਸਾਡੇ ਕੋਲ ਤੁਸੀਂ ਲੈ ਰਹੇ ਹੋ, ਕੌਣ ਲੈ ਰਿਹਾ ਇੱਥੇ?
ਜੀ, ਕਹਿੰਦੇ
ਹੈਂ?
ਕੀ ਲੱਗਦਾ ਜੇ ਹਸਪਤਾਲਾਂ ਦੇ ਵਿੱਚ ਸੁਵਿਧਾਵਾਂ ਜਿਹੜੀਆਂ ਨੇ ਉਹੀ ਪੂਰੀਆਂ ਨਹੀਂ ਹੋਣਗੀਆਂ?
ਮਹਾ ਫੁੱਦੂ। ਮੈਂ ਕਹਿੰਦਾ, ਮੈਂ ਕਿਹਾ ਹਸਪੀਟਲ ਜਾਣਾ ਹੀ ਤਾਲੇ ਲਾ ਦੇਣੇ ਚਾਹੀਦੇ ਆ। ਸਰਕਾਰ, ਮੇਰੀ ਗੱਲ ਸੁਣੋ, ਸਰਕਾਰ ਵੋਟ ਲੈਣ ਵਾਸਤੇ ਬਹੁਤ ਕੁਝ ਕਰਦੀ ਹੈ, ਵੱਡੇ ਵੱਡੇ ਦਾਅਵੇ ਕਰਦੀ ਹੈ, ਆਹ ਦੇਵਾਂਗੇ, ਉਹ ਦੇਵਾਂਗੇ, ਕੁਝ ਨਹੀਂ ਦੇ ਰਹੇ, ਕੁਝ ਵੀ ਨਹੀਂ ਦੇ ਰਹੇ। ਅੱਜ ਮੈਂ ਅੱਖੀ ਦੇਖਿਆ ਵਾ। ਮੈਂ ਕਿਹਾ ਮੈਂ ਇੰਨੇ ਸਾਲ, ਮੈਂ ਕਿਹਾ ਮੈਂ ਵੋਟ ਦੇਣੀ ਛੱਡ ਦੇਣੀ ਭਾਈ, ਮੈਂ ਵੋਟ ਦੇਣੀ ਛੱਡ ਦੇਣੀ ਭਾਈ। ਕੋਈ ਵੀ ਸਰਕਾਰ, ਮੈਂ ਨਹੀਂ ਵੋਟ ਦੇਣੀ ਅੱਜ ਤੋਂ ਬਾਅਦ। ਨਾ ਮੇਰਾ ਪਰਿਵਾਰ ਦਊਗਾ, ਨਾ ਮੇਰੇ ਰਿਸ਼ਤੇਦਾਰ ਦਊਗੇ ਵੋਟ, ਕੋਈ ਵੀ ਨਹੀਂ ਵੋਟ ਦਊਗਾ ਅੱਜ ਤੋਂ ਬਾਅਦ। ਕੋਈ ਕਾਂਗਰਸ ਨਹੀਂ, ਕੋਈ ਕੁਛ ਨਹੀਂ। ਜੇ ਇਲਾਜ ਨਹੀਂ ਹੋਣਾ, ਫਾਇਦਾ ਕੀ ਵੋਟ ਦੇਣ ਦਾ ਇਹਨਾਂ ਨੂੰ? ਹੈ ਇਹਨਾਂ ਫੁੱਦੂ ਬਣਾਇਆ ਹੋਇਆ ਸਾਨੂੰ। ਉਹ ਤਾਂ ਸਾਨੂੰ ਹੀ ਕਹਿ ਰਿਹਾ ਤੁਸੀਂ ਕਰੋ ਇਲਾਜ, ਅਸੀਂ ਤੁਹਾਨੂੰ ਡਿਸਚਾਰਜ ਕਰਦੇ, ਤੁਸੀਂ ਲੈ ਜਾਓ ਆਪਣੀ ਆਪਣੀ ਐਂਬੂਲੈਂਸ ਲੈ ਜਾਓ। ਇਹ ਕਿਹੜਾ ਮਤਲਬ ਹੋਇਆ ਇਹਨਾਂ ਦਾ? ਉਹ ਤਾਂ ਮੈਡਮ ਔਖੀ ਹੋ ਰਹੀ ਸਾਨੂੰ ਹੈ।
ਇੱਥੇ ਕੋਈ ਨਰਸ
ਇਹ ਨਾ ਕੋਈ ਸੁਖਵਿੰਦਰ ਕੌਰ ਨਾਂ ਦੀ ਲੇਡੀ ਸੀਗੀ ਤੇ ਏਕਤਾ ਨਗਰ ਦੀ ਰਹਿਣ ਵਾਲੀ ਸੀ ਉਹ।
ਜੀ। ਜੀ।
ਰਾਮੂ। ਉਹ ਨਾ ਕੋਈ ਕਹਿੰਦੇ ਸੀਗੇ ਵੀ ਉਹਨੂੰ ਕਿਸੇ ਬੰਦੇ ਨੇ ਕੋਈ ਪੈਟਰੋਲ ਵਗੈਰਾ ਸੁੱਟ ਕੇ ਤੇ ਅੱਗ ਵੀ ਲਾ ਦਿੱਤੀ ਹੈਗੀ। ਉਹਦੇ ਸੰਬੰਧ ਵਿੱਚ ਸਾਡੀ ਜਿਹੜੀ ਪੁਲਿਸ ਪਾਰਟੀ ਆ, ਉੱਥੇ ਰੇਡ ਕਰਨ ਵਾਸਤੇ ਵੀ ਚਲੇ ਗਈ ਆ ਤੇ ਉਹਨਾਂ ਨੇ ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ ਸੀ। ਡਾਕਟਰ ਪ੍ਰਿਯੰਕਾ ਸੀਗੇ ਡਿਊਟੀ ਦੇ ਉੱਤੇ। ਉਹਨਾਂ ਨੂੰ ਦੱਸਿਆ ਵੀ ਉਹਨੂੰ ਜਿਹੜਾ ਹੈ ਨਾ ਰੈਫਰ ਕਰਤਾ ਆ ਅੰਮ੍ਰਿਤਸਰ।
ਕੀ ਹਾਲਾਤ ਕੀ ਨੇ ਲੜਕੀ ਦੇ?
ਉਹ ਕਹਿੰਦੇ ਸੀ ਵੀ ਆਈਸੀਯੂ ਦੇ ਵਿੱਚ ਇੱਥੇ ਸਾਡੇ ਕੋਲ ਮਰੀਜ਼ ਫੁੱਲ ਹੈਗੇ ਆ, ਵੀ ਬੈੱਡ ਨਹੀਂ ਹੈਗਾ, ਇਸ ਕਰਕੇ ਵੀ ਉਹਨੂੰ ਜਿਹੜਾ ਉੱਥੇ
ਨਹੀਂ, ਫਿਲਹਾਲ ਉਹ ਕੁਝ ਆਰੋਪ ਵੀ ਲਗਾ ਰਹੇ ਸੀ ਕਿ ਇੱਥੇ ਆਕਸੀਜਨ, ਉਹ ਕਹਿ ਰਹੇ ਕਿ ਆਕਸੀਜਨ ਹੈ ਨਹੀਂ ਸਾਡੇ ਕੋਲ, ਆਪਾਂ ਤੁਹਾਨੂੰ ਅੰਮ੍ਰਿਤਸਰ ਰੈਫਰ ਕਰ ਦਿੰਦੇ ਆ।
ਇਹਦੇ ਬਾਰੇ ਨਹੀਂ ਹੈਗਾ। ਉਹਨਾਂ ਨੇ ਇਹ ਗੱਲ ਕਹੀ ਸੀ ਵੀ ਇਹਨੂੰ ਆਈਸੀਯੂ ਦੀ ਲੋੜ ਆ, ਪਰ ਆਈਸੀਯੂ ਸਾਡੇ ਕੋਲ ਖਾਲੀ ਨਹੀਂ ਹੈਗਾ, ਇਸ ਕਰਕੇ ਅਸੀਂ ਅੰਮ੍ਰਿਤਸਰ।
ਪਤਾ ਲੱਗਿਆ ਕਿ ਲੜਕੀ ਨੂੰ ਅੱਗ ਲਗਾਉਣ ਦਾ ਕਾਰਨ ਕੀ ਰਿਹਾ?
ਨਹੀਂ, ਉਹ ਹਾਲੇ ਨਹੀਂ ਕੋਈ।
ਕਿੰਨੇ ਲਗਾਈ ਹੈ?
ਤੁਹਾਡੇ ਪਰਿਵਾਰਿਕ ਮੈਂਬਰਾਂ ਨੇ ਕੋਈ ਗੱਲਬਾਤ ਦੱਸੀ ਤੁਹਾਨੂੰ?
ਨਹੀਂ, ਪਰਿਵਾਰਕ ਮੈਂਬਰ ਤਾਂ ਇੱਥੇ ਬਸ ਹੱਲਾ ਗੁੱਲਾ ਜ਼ਿਆਦਾ ਹੋ ਗਿਆ ਸੀ, ਤਾਂ ਕਰਕੇ ਉਹਨਾਂ ਨਾਲ ਗੱਲ ਕਰੀ।
ਮਤਲਬ ਕੋਈ ਗੱਲ ਨਹੀਂ ਦੱਸੀ ਉਹਨਾਂ ਨੇ ਕਿ
ਉਹਨਾਂ ਨੂੰ ਜਾਨੂੰ ਉਹਨਾਂ ਨੇ ਰੈਫਰ ਕਰਤਾ ਸੀਗਾ।
ਕਿਸੇ ਵਿਅਕਤੀ ਦੇ ਨਾਲ ਲਿੱਤਾ ਉਹਨਾਂ ਨੇ?
ਹਾਲੇ ਵਿਅਕਤੀ ਦਾ ਕੋਈ ਉਧਰ ਰਾਮਾ ਮੰਡੀ ਦਾ ਕਹਿਣ ਦਾ
ਸਰ, ਲੇਡੀਜ਼ ਦੇ ਨਾਲ ਬੱਚਿਆਂ ਨੂੰ ਵੀ ਕਹਿੰਦੇ ਕਿ ਜਿਹੜੇ ਅੱਗ ਦੇ ਵਿੱਚ ਝੁਲਸੇ ਨੇ।
ਕੋਈ ਬੇਟੀ ਦੀ ਕਹਿੰਦੇ, ਬੇਟੀ ਦਾ ਨਾਂ ਲੈਂਦੇ ਸੀ ਵੀ ਉਹਦੀ ਜਿਹੜੀ ਸੁਖਵਿੰਦਰ ਕੌਰ ਦੀ ਉਹਦਾ ਸੀ।
ਜੀ। ਆਪਣੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕੁਛ ਉਹ ਥਾਣਾ ਰਾਮਾ ਮੰਡੀ ਦਾ ਕੇਸ ਆ, ਮੈਂ 4 ਨੰਬਰ ਡਿਵੀਜ਼ਨ ਦਾ।
ਠੀਕ ਹੈ ਜੀ।
ਸਾਡੀ ਸਬ ਡਿਵੀਜ਼ਨ ਦਾ ਕੇਸ ਸੀਗਾ। ਮੈਂ ਬਿੰਦੂ ਭਾਈ ਅਸੀਂ ਸਿਵਲ ਹਸਪੀਟਲ ਦਾ ਕਵਰ ਕਰਨ ਵਾਸਤੇ ਅਸੀਂ ਉਹਨਾਂ ਨਾਲ।
ਫਿਲਹਾਲ ਤੁਸੀਂ ਉਹਨਾਂ ਨੂੰ ਇਨਫੋਰਮ ਕਰਤਾ ਨਹੀਂ, ਤੁਸੀਂ ਫਿਲਹਾਲ ਇਨਫੋਰਮ ਕਰਤਾ ਤੇ ਰਾਮਾਵੜੀ ਪੁਲਿਸ ਨੂੰ ਫੋਨ ਕਰਤਾ ਸੀ?
ਰੈਫਰ ਕਰਤਾ, ਬਾਕੀ ਜੋ ਵੀ ਹਾਂ, ਰਾਮਾ ਮੰਡੀ ਪੁਲਿਸ ਇੱਥੇ ਸੀਗੀ, ਰਾਮਾ ਮੰਡੀ ਪੁਲਿਸ ਆਈ।
Bureau report, on point.